ऐसे मत्था घुटता जा रहा है, देख तेरे कैसे कैसे होता जा रहा है, तू अपने बारे में सोच। ਕੋਈ ਨਹੀਂ ਹੈਲਪ ਕਰ ਸਕਦਾ, ਜਿਵੇਂ ਸਰੀਰਕ ਤੌਰ ਤੇ ਕੋਈ ਨਹੀਂ ਨਾ ਹੈਲਪ ਕਰ ਸਕਦਾ, ਇੰਜ ਤੈਨੂੰ ਆਤਮਿਕ ਮੌਤ ਵਾਲੇ ਅੰਤੇ ਕੋ ਨਾ ਸਹਾਈ ਵੇਲੇ ਤੇਰਾ ਪਲ ਪਲ ਜਿਹੜੀ ਵਿਕਾਰਾਂ ਤੋਂ ਮੌਤ ਹੁੰਦੀ ਹੈ ਨਾ, ਤੈਨੂੰ ਕੋਈ ਨਹੀਂ ਬਚਾ ਸਕਦਾ। ਮੈਂ ਫੋਰਨ ਕੰਟਰੀ ਉਸ ਜਗ੍ਹਾ ਦਾ ਨਾਂ ਨਹੀਂ ਲਵਾਂਗਾ, ਮੇਰੇ ਸਾਹਮਣੇ ਗੁਰਦੁਆਰਿਆਂ ਦੇ ਜੋੜਿਆਂ ਵਿੱਚ ਇੱਕ ਬੰਦਾ ਖੜਾ ਹੋਇਆ, ਬਿਜ਼ਨਸਮੈਨ, ਔਰ ਉਹਨੂੰ ਫੋਨ ਆਇਆ, तुम्हारा इतने लाखों का कंटेनर डूब गया है, इंश्योरेंस वाले उसकी इंश्योरेंस नहीं देंगे, तुम्हारा इतना नुकसान हो गया। ਉਹ ਫੋਨ ਤੇ ਇਤਨੇ ਗੁੱਸੇ ਨਾਲ ਜੋੜਿਆਂ ਵਿੱਚ ਖੜਾ ਹੋ ਕੇ ਬੋਲ ਰਿਹਾ ਸੀ, on the spot heart attack ਹੋਇਆ, he died, nobody can help. ਮਰਿਆ ਉਹ ਸਰੀਰਕ ਤੌਰ ਤੇ, ਪਰ ਪਹਿਲਾਂ ਆਤਮਿਕ ਮੌਤ ਮਰ ਗਿਆ। ਆਤਮਿਕ ਮੌਤ ਕੀ ਮਰਿਆ? ਉਹਨੂੰ ਕ੍ਰੋਧ ਚੜਿਆ, ਜਦੋਂ ਕ੍ਰੋਧ ਚੜਿਆ ਨਾ ਮਰ ਗਿਆ। ਸਰੀਰਕ ਬਾਅਦ ਦੀ ਗੱਲ ਹੈ, ਪਰ ਸਾਨੂੰ ਰੋਜ਼ ਚੋਂ ਕ੍ਰੋਧ ਚੜਦਾ ਹੈ, ਅਸੀਂ ਸਰੀਰਕ ਨਹੀਂ ਮਰਦੇ, ਇਸ ਕਰਕੇ ਸਾਨੂੰ ਰੋਜ਼ ਜੰਮ ਮਾਰਦਾ ਹੈ। ਦੋ ਪਈਆਂ ਵਿਸਰ ਗਈਆਂ। ਸਰੀਰਕ ਤੌਰ ਤੇ ਅਸੀਂ ਕਾਮ, ਕ੍ਰੋਧ, ਲੋਭ, ਹੰਕਾਰ, ਆਸ਼ਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਹਉਮੈ, ਝੂਠ, ਨਫ਼ਰਤ, ਹੇਟਰੇਡ ਵਾਲੇ ਇਹ ਸਾਰੇ ਜਮਾਂ ਤੋਂ ਰੋਜ਼ ਮਾਰ ਖਾਂਦੇ ਆ, ਪਰ ਪਤਾ ਨਹੀਂ ਲੱਗਦਾ। ਸਾਨੂੰ ਕਿਸੇ ਨੇ ਕਹਿ ਦਿੱਤਾ, ਉਹ ਜੀ ਇੱਕ ਬੰਦਾ ਸੀ, ਉਹਨੇ ਮਰਨ ਵੇਲੇ ਆਪਣੇ ਪੁੱਤਰ ਦਾ ਨਾਂ ਨਾਰਾਇਣ ਰੱਖਿਆ ਸੀ, ਉਹਨੇ ਪੁੱਤਰ ਨੂੰ ਆਵਾਜ਼ ਮਾਰੀ ਨਾਰਾਇਣ ਨਾਰਾਇਣ ਨਾਰਾਇਣ, ਤੇ ਜਮ ਆਏ ਸੀ, ਜਮ ਬੇਵਕੂਫ ਬਣ ਗਏ ਔਰ ਜਮ ਉਹਨੂੰ ਛੋੜ ਕੇ ਚਲੇ ਗਏ। ਉਹ ਜੀ ਅਖੀਰ ਮੇਂ ਨਾਰਾਇਣ ਕਾ ਨਾਮ ਰੱਖ ਲਓ, ਬਸ ਜੀ ਮੌਜ ਹੋ ਜਾਂਦੀ ਹੈ। ਇਹ ਤਾਂ ਸਾਨੂੰ ਸਾਰੀ ਉਮਰ ਪਖੰਡ ਸਿਖਾਇਆ ਜਾ ਰਿਹਾ ਵੀ ਸਾਰੀ ਉਮਰ ਤੁਸੀਂ ਪਖੰਡ ਕਰਦੇ ਰਹੋ, ਪੁੱਤਰ ਦਾ ਨਾਂ ਇੱਕ ਵਧੀਆ ਜਿਹਾ ਰੱਖ ਲਿਓ। ਇਹ ਗੁਰਮਤਿ ਨਹੀਂ ਸਿਖਾਉਂਦੀ। ਗੁਰਮਤਿ ਸਾਨੂੰ ਜੀਂਦੇ ਜੀ ਸਿਖਾਉਂਦੀ ਹੈ। ਜੀਂਦੇ ਜੀ ਹਰ ਪਲ ਸੱਚ ਨਾਲ ਜੁੜ। ਇਸ ਸੱਚ ਨਾਲ ਜੁੜਨ ਬਾਰੇ ਗੱਲ ਸਮਝਾਈ ਜਾ ਰਹੀ ਹੈ ਕਿ ਜੇ ਤੂੰ ਔਗਣਾ ਰੂਪੀ ਮਾਤਾ ਪਿਤਾ, ਧੀਆਂ ਪੁੱਤਰ, ਭੈਣ ਭਰਾਵਾਂ ਦੇ ਟੱਬਰ ਰਿਸ਼ਤੇਦਾਰਾਂ ਵਾਲੀ ਸੰਗਤ ਕਰੇਗਾ, ਐਸਾ ਜੀਵਨ ਕਮਾਏਗਾ ਜੋ ਦਿਨ ਰਾਤ ਥਾਟ ਪ੍ਰੋਸੈਸ ਵਿੱਚ ਕਮਾਏਗਾ ਉਹ ਸਾਹਮਣੇ ਆ ਜਾਏਗਾ। ਇਹਨੂੰ ਕਹਿੰਦੇ ਨੇ ਦਿਨ ਰਾਤ ਕਮਾਇੜੋ ਸੋ ਆਇਓ ਮਾਥੈ। ਇਹ ਪੂਰਬ ਕੇ ਕਰਮ ਕੇ ਅੰਕੁਰ, ਜੈਸਾ ਬੀਜ ਬੋਇਆ ਵੈਸਾ ਬਾਹਰ ਨਿਕਲਾ, ਜੈਸੀ ਫਸਲ ਬੋਈ ਵੈਸੀ ਬਾਹਰ ਆ ਗਈ। ਇਹਨੂੰ ਕਹਿੰਦੇ ਨੇ ਜੋ ਬੀਜਿਆ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹਨੂੰ ਕਹਿੰਦੇ ਨੇ ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ। ਜੇ ਕਿੱਕਰ ਬੀਜੈ ਤੇ ਕਿੱਕਰ ਹੀ ਨਿਕਲੇਗਾ। ਕੱਲ ਵੀ ਮੈਂ ਗੱਲ ਸਾਂਝ ਕੀਤੀ ਸੀ, ਉਹ ਇਸ ਸਬਜੈਕਟ ਦੇ ਨਾਲ ਫਿਰ ਲਿੰਕ ਹੁੰਦੀ ਹੈ ਕਿ ਕਦੇ ਵੀ ਤੁਸੀਂ ਕਿਸੇ ਕਿਸਾਨ ਫਾਰਮਰ ਦੇ ਕੋਲ ਚਲੇ ਜਾਓ, ਅਨਪੜ੍ਹ, ਕਿਸ ਮਜ਼ਹਬ ਦਾ ਨਹੀਂ ਪਤਾ, ਪੜ੍ਹਿਆ ਵੀ ਹੈ ਕਿ ਨਹੀਂ ਪੜ੍ਹਿਆ, ਬਿਲਕੁਲ ਅਨਪੜ੍ਹ, ਅੱਲੜ ਗੰਵਾਰ, ਬਿਲਕੁਲ ਦੁਨੀਆ ਦੀ ਕੋਈ ਧਾਰਮਿਕ ਪੜ੍ਹਾਈ ਨਹੀਂ ਜਾਣਦਾ, ਔਰ ਉਹਨੇ ਅਮਰੂਦ ਉਗਾਇਆ ਔਰ ਉਹਨੂੰ ਤੁਸੀਂ ਜਾ ਕੇ ਕਹੋ ਅਮਰੂਦ ਕਿਤਨੇ ਰੁਪਏ ਕਿਲੋ ਵਿਕਤਾ ਹੈ? 25 ਰੁਪਏ ਕਿਲੋ।
तुम ना अगर ये 40 दिन वहां पर जाओ, फलानी जगह ये सोना चढ़ा दो, फलानी जगह पे ये चोला चढ़ा दो, फलानी जगह पे जाके कुछ प्रसाद करा दो, 40 दिन जाओ, ये ऐसे करो, 101 बारी करो, तो तुम्हारे यहां से सेब निकलेंगे। किसान कहेगा जाओ जी जाओ। ਕਿਉਂ ਕਹਿੰਦਾ ਕਿਸਾਨ ਇੰਜ? ਕਿਸਾਨ ਕੋਈ ਧਰਮ ਪੜ੍ਹ ਗਿਆ? ਹਾਂ, ਕਿਸਾਨ ਨਾ ਰੱਬ ਦੀ ਰਜ਼ਾ ਦੇ ਨਾਲ ਰਹਿੰਦਾ। ਕਿਸਾਨ ਨੂੰ ਪਤਾ मैंने अमरूद बोए हैं, अमरूद निकलेंगे, इनमें से सेब नहीं निकल सकते हैं। तुम जो ये धर्म के नाम पर मेरे को पाखंड पढ़ा रहे हो, इसको अपने घर ले जाओ। ਸਾਡੇ ਪੜ੍ਹਿਆ ਲਿਖਿਆ ਨਾਲੋਂ ਕਿਸਾਨ ਸਿਆਣਾ। ਸ਼ਾਇਦ ਸਾਡੇ ਬਾਰੇ ਕਿਹਾ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਅਸੀਂ ਜਿੰਨੇ ਪੜ੍ਹ ਗਏ ਉਤਨੇ ਅਸੀਂ ਤਾਂਤਰਿਕ ਔਰ ਸੁਪਰਸਟੀਸ਼ੀਅਸ ਬਿਲੀਫ ਅੰਦਰ ਫਸਦੇ ਜਾ ਰਹੇ ਹਾਂ, ਧਾਗੇ ਤਵੀਤ ਬੰਨ੍ਹਦੇ ਜਾ ਰਹੇ ਹਾਂ ਤੇ ਰੱਖ ਬੰਨ੍ਹੀ ਜਾ ਰਹੇ ਹਾਂ ਤੇ ਕਿਤਨੇ ਪਾਖੰਡ ਵਿੱਚ, ਤੀਰਥਾਂ ਦੇ ਚੱਕਰਾਂ ਵਿੱਚ ਫਸਦੇ ਜਾ ਰਹੇ ਹਾਂ, ਮਿਡਲ ਮੈਨ ਤੇ ਬਿਲੀਵ ਕਰੀ ਜਾ ਰਹੇ ਹਾਂ। ਕਿਸਾਨ ਅਨਪੜ੍ਹ ਨਹੀਂ ਫਸਦਾ, ਕੁਦਰਤ ਦੀ ਰਜ਼ਾ ਦੇ ਨਾਲ ਰਹਿੰਦਾ ਹੈ, ਰੱਬ ਦੀ ਰਜ਼ਾ ਨੂੰ ਚੇਂਜ ਨਹੀਂ ਕਰਦਾ ਹੈ, ਚੇਂਜ ਕਰਨਾ ਨਹੀਂ ਚਾਹੁੰਦਾ ਹੈ। ਉਹਨੂੰ ਇੱਕ ਪੱਕਾ ਲਾਅ ਪਤਾ ਹੈ ਕਿ ਧਰਤੀ ਖਰਾ ਸੱਚ ਬੋਲਦੀ ਹੈ, ਧਰਤੀ ਅੰਦਰ ਜਿਹੜਾ ਬੀਜ ਪਾਇਆ ਜਾਏਗਾ ਉਹ ਹੀ ਨਿਕਲੇਗਾ। ਮੇਰੇ ਮਨ ਦੀ ਵੀ ਇੱਕ ਧਰਤੀ ਹੈ, ਮੈਂ ਮਨ ਦੀ ਧਰਤੀ ਤੇ ਕੁਸੰਗਤ ਦਾ ਬਚਪਨ ਤੋਂ ਬੀਜ ਪਾਇਆ ਤਾਂ ਕੁਸੰਗਤ ਦੇ ਧੀਆਂ ਪੁੱਤਰ ਭੈਣ ਭਰਾ ਮੇਰੇ ਉਹਦੇ ਚੋਂ ਪੈਦਾ ਹੋਣਗੇ, ਕੁਸੰਗਤ ਦੁਰਮਤ ਵਾਲੇ ਮੇਰੇ ਰਿਸ਼ਤੇਦਾਰ ਬਣਨਗੇ। ਕੁਸੰਗਤ ਦੁਰਮਤ ਵਾਲੇ ਰਿਸ਼ਤੇਦਾਰ ਅੱਜ ਕੱਲ੍ਹ ਬਣ ਹੀ ਗਏ ਨੇ, ਜਿਹੜੇ ਕਹਿੰਦੇ ਨੇ ਵਿਆਹ ਸ਼ਾਦੀ ਤੇ ਸ਼ਰਾਬ ਹੀ ਨਹੀਂ ਵਰਤਾਈ। ਫਿਰ ਘਰ ਵਾਲੇ ਵੀ ਡਰ ਜਾਂਦੇ ਨੇ, ਹਾਏ ਜੇ ਸ਼ਰਾਬ ਨਾ ਰੱਖੀ ਔਰ ਰਿਸ਼ਤੇਦਾਰ ਆਪਣੀ ਸ਼ਰਾਬ ਜੇ ਲੈ ਆਏ ਤਾਂ ਫਿਰ ਸਾਡੀ ਇੱਜ਼ਤ ਕੀ ਰਹੇਗੀ, ਇਸ ਕਰਕੇ ਰੱਖ ਦਿਓ। ਤੇ ਮੈਂ ਇਹ ਵੀ ਸੁਣਿਆ, ਬੀਜੀ ਮੈਨੂੰ ਸੁਣਾ ਰਹੇ ਸੀ ਕੱਲ੍ਹ ਕਿ ਕੁੜੀ ਵਾਲਿਆਂ ਦੇ ਵੱਲੋਂ ਕੁੜੀ ਦਾ ਪਿਓ ਸ਼ਰਾਬ ਪੀ ਗਿਆ ਔਰ ਬਰਾਤ ਆਈ ਹੋਈ ਹੈ ਔਰ ਉਹ ਪਤਾ ਨਹੀਂ ਸ਼ਰਾਬ ਵਿੱਚ ਕੀ ਊਲ ਜਲੂਲ ਬੋਲਦਾ ਰਿਹਾ ਔਰ ਬਰਾਤ ਮੁੜ ਗਈ। ਇਹ ਸਭ ਕੁਝ ਕੀ ਹੁੰਦਾ ਹੈ? ਕੁਸੰਗਤ ਰੂਪੀ ਖਿਆਲਾਂ ਦੇ ਕਾਰਨ ਕੁਸੰਗਤ ਰੂਪੀ ਧੀਆਂ ਪੁੱਤਰ ਬਣ ਗਏ, ਮੰਦੇ ਖਿਆਲਾਂ ਵਾਲੇ ਰਿਸ਼ਤੇਦਾਰ ਬਣ ਗਏ, ਇੰਝ ਹੀ ਦੁਨਿਆਵੀ ਤੌਰ ਤੇ ਵੀ ਮੰਦੇ ਖਿਆਲਾਂ ਵਾਲੇ ਰਿਸ਼ਤੇਦਾਰ ਬਣ ਗਏ। ਤਾਂ ਸਾਡੇ ਸਾਰੇ ਰੀਤ ਰਿਵਾਜ ਗਲਤ ਮਲਤ ਹੋਈ ਜਾ ਰਹੇ ਨੇ, ਤਾਂ ਸਾਡੇ ਘਰਾਂ ਦੇ ਸਾਰੀਆਂ ਗੇਮਾਂ ਵਿਗੜਦੀਆਂ ਜਾ ਰਹੀਆਂ ਨੇ। ਖੈਰ, ਇਹਨਾਂ ਤੈਨੂੰ ਜਦੋਂ ਵਿਕਾਰ ਸਤਾਏ ਨਾ, ਜਮ ਸਤਾਏ ਨਾ, ਉਸ ਵੇਲੇ ਇਹਨਾਂ ਚੋਂ ਕੋਈ ਸਹਾਈ ਨਹੀਂ ਹੋ ਸਕਦਾ। ਇੱਕ ਦਿਨ ਮੈਂ ਸੈਮੀਨਾਰ 'ਚ ਐਗਜ਼ਾਮਪਲ ਪੇਸ਼ ਕੀਤੀ ਸੀ ਕਿ ਇੱਕ ਕੁੜੀ ਨੇ 8 ਮਹੀਨੇ ਲਗਾਏ ਲਹਿੰਗਾ ਤਿਆਰ ਕਰਾਉਣ 'ਚ, ਜੁਐਲਰੀ ਔਰ ਸਾਰਾ ਕੁਝ ਤਿਆਰ ਕਰਾਉਣ 'ਚ, ਔਰ ਉਸ ਕੁੜੀ ਨੇ ਸਾਰਾ ਸੋਨਾ ਜੇਵਰ ਸਭ ਕੁਝ ਤਿਆਰ ਕੀਤਾ, ਆਪਣੇ ਬੜਾ ਸਿਸਟਮੈਟਿਕ ਸਮਝਦੀ ਸੀ, ਐਸੇ ਫਿਰ ਇਸ ਦਿਨ ਮਹਿੰਦੀ ਹੋਗੀ, इतने बजे 2 बजे दोपहर को मेहंदी लगाने वाली घर में आ जाएगी, फिर ऐसे रिश्तेदार आएंगे, मेहंदी वाली रात के 8 बजे तक मेहंदी लगवाएगी, जिसने जिसने लगवानी है। 8 बजे फिर लड़के वाले आ जाएंगे, फिर वो ऐसे धोती देंगे, फिर यहाँ से हलवाई ये लाएंगे, फिर इतने बजे होगा, फिर रात को ये होगा, फिर अगले दिन ऐसे होगा, फिर ऐसे होगा, फिर हम जाएंगे, फिर वो आएंगे, फिर चुन्नी चढ़ाएंगे, फिर ऐसे होगा, फिर ऐसे होगा, फिर ब्याह वाला दिन होगा, ब्याह वाले दिन ऐसे होगा, फिर ऐसे होगा, फिर ऐसे होगा, फिर डोली ऐसे जाएगी, डोली में ऐसे क्या होगा, हम एक पाखंड करेंगे, दिखाएंगे डोली है, पर हम कार को न्यूट्रल गियर पे रख के 15 बंदे पीछे से धक्का देंगे भी जैसे डोली उठा रहे हैं। फिर ऐसे होगा, फिर मेरा लहंगा जमीन पे आ जाएगा, बार बार वो लहंगा कुछ सज्जन उठाएंगे, कौन कौन उठाएंगे उनका नाम लिखा हुआ है। फिर जब मैं मत्था टेकूंगी तो मेरे को पीछे से बार बार 10-10 20-20 रुपए कौन देगा हर लाभ के टाइम, और फिर वो मैं ऐसे पकड़ूंगी और फिर लड़के को कौन देगा, सारा लिखा हुआ डिजिटल। ਪਰ ਜਦੋਂ ਉਹਦੀ ਸੈਰੇਮਨੀ ਦਾ ਕੇਕ ਕੱਟਿਆ ਗਿਆ, ਕੇਕ ਦਾ ਵੀ ਉਹਨੇ ਲਿਖਿਆ ਹੋਇਆ ਸੀ, केक का हैंडल ग्रेनाइट का होगा और केक का ब्लेड सोने का होगा, यहां पर ऐसे फूल बांधा होगा, और फिर इतने बज के 9:33 पर वो चाकू लेकर आएगा। ਹੁਣ ਉਹ ਬੈਠੀ ਹੋਈ ਖੜੀ ਹੋਈ ਹੈ, ਦੇਖ ਰਹੀ ਹੈ 9:35 ਹੋ ਗਿਆ, ਚਾਕੂ ਵਾਲਾ ਨਹੀਂ ਆਇਆ। ਜਦੋਂ ਆਇਆ ਚਾਕੂ ਵਾਲਾ ਕਹਿੰਦਾ वो चक्कू नहीं बना जो आपने बोला था। कैसे नहीं बना? ਹੁਣ ਹੈ ਨਾ ਅੰਤਕਾਲ ਆ ਰਿਹਾ। ਉਹ ਔਖੀ ਹੋਈ, ਸਾਰੀ ਲਿਪਸਟਿਕ ਸਭ ਕੁਝ ਲੱਥ ਗਿਆ, पास में पति बैठा है पता नहीं, ਔਰ ਗੁੱਸੇ ਦੇ ਨਾਲ ਉਹਨੇ, ਇਹ ਸ਼ਾਇਦ ਇੰਗਲੈਂਡ ਵਾਪਰੀ ਕਿ ਉਹਨੇ ਗੁੱਸੇ ਦੇ ਨਾਲ ਆਪਣੀ ਸ਼ੈਂਪੇਨ ਨੂੰ ਇਸ ਤਰ੍ਹਾਂ ਸ਼ੇਕ ਕਰਕੇ ਪੀਤਾ, ਪਰ ਉਹ ਸ਼ੈਂਪੇਨ ਸ਼ੇਕ ਕਰਨ ਵੇਲੇ ਉਹਦੀ ਸ਼ੈਂਪੇਨ ਦਾ ਅੰਗੂਠਾ ਉੱਤੇ ਪੂਰੀ ਤਰ੍ਹਾਂ ਨਹੀਂ ਫਿਕਸ ਹੋਇਆ, ਉਹਦੀ ਝੱਗ ਨਿਕਲੀ, ਝੱਗ ਸਾਹਮਣੇ ਸੱਸ ਦੇ ਉੱਤੇ ਜਾ ਕੇ ਡਿੱਗ ਗਈ। ਸੱਸ ਨੇ ਬੋਲਿਆ, "Are you stupid? You don't know how to handle this?" ਤਾਂ ਉਹਨੇ ਕਿਹਾ, "You stupid." ਔਰ ਬਰਾਤ ਸਾਰੀ ਮੁੜ ਗਈ, ਡੋਲੀ ਕੋਈ ਨਹੀਂ ਚੜੀ, ਕੇਕ ਕੋਈ ਨਹੀਂ ਕੱਟਿਆ ਗਿਆ। ਇਸ ਤਰ੍ਹਾਂ ਤੈਨੂੰ ਰੋਜ਼ ਰੋਜ਼ ਪਲ ਪਲ ਕਾਰਪੋਰੇਟ ਸੈਕਟਰ ਵਿੱਚ ਨਿਊਯਾਰਕ ਤੋਂ ਕੁੜੀ MBA ਪੜ੍ਹੀ ਹੋਈ, ਆਪਣੀ ਬਿਜ਼ਨਸ ਦੀ ਪਰਫੈਕਟ, ਪਰ ਹਾਂਗਕਾਂਗ ਜਾਂਦੀ ਹੈ ਏਸ਼ੀਆ ਦੇ ਪ੍ਰੋਡਕਟ ਵੇਚਣ ਵਾਸਤੇ, ਸਾਰੇ ਉਹਦੀ ਕਾਰਪੋਰੇਟ ਸੈਕਟਰ ਦੇ ਟੌਪ ਕਲਾਸ ਬੰਦੇ ਬੈਠੇ ਨੇ। ਪਰ ਜਦੋਂ ਉਹਨੇ ਵੇਚੀ, ਇੱਕ ਬੰਦਾ ਚਾਈਨੀਜ਼ ਉੱਠਿਆ ਸਾਹਮਣੇ ਤੋਂ ਕਹਿੰਦਾ, "She doesn't know how to sell the product. I don't know who sent this dummy person here from New York." ਉਹਨੂੰ ਆਪਣੀ ਇਹ ਬੇਇੱਜ਼ਤੀ ਸਹਾਰਨ ਨਹੀਂ ਹੋਈ, ਔਨ the spot faint ਹੋ ਗਈ ਗੁੱਸੇ ਦੇ ਨਾਲ ਔਰ ਮਰ ਗਈ ਔਨ the spot. ਕਿਉਂ? ਕਿਉਂਕਿ ਸਰੀਰਕ ਮਰਨਾ ਤੇ ਬਾਅਦ ਵਿੱਚ ਹੋਇਆ, ਆਤਮਿਕ ਤੌਰ ਤੇ ਰੋਜ਼-ਰੋਜ਼ ਮਰਦੀ ਸੀ ਨਾ, ਅੱਜ ਇਹ ਬੇਇੱਜ਼ਤੀ ਸਹਾਰ ਨਹੀਂ ਸਕੀ। ਰੋਜ਼-ਰੋਜ਼ ਪਲ-ਪਲ ਜਿਹੜਾ ਮਰਦੇ ਆ, ਇਹ ਤੈਨੂੰ ਨਾ ਵਿਕਾਰ ਮਾਰਦੇ ਨੇ, ਇਹ ਸਹਾਈ ਨਹੀਂ ਹੋਣਗੇ। ਹੁਣ ਤੂੰ ਕੀ ਕਰਦਾ ਹੈ? ਕੁਮੱਤ ਲੈਂਦਾ, ਕੁਮੱਤ ਰੂਪੀ ਧੀਆਂ ਪੁੱਤਰ ਰਿਸ਼ਤੇਦਾਰ ਤੂੰ ਬਣਾਏ ਹੋਏ ਨੇ, ਇਹ ਤੇਰੇ ਬਣਾਏ ਹੋਏ ਕੁਮੱਤ ਦੀ ਸੰਗਤ ਕਰ ਕਰਕੇ ਤੇਰੇ ਸੰਜੋਗ ਨਾਲ ਇਹ ਜੁੜ ਕੇ ਮਿਲੇ ਹੋਏ ਨੇ ਤੈਨੂੰ। ਪਿਛਲੇ ਜਨਮ ਵਾਲੀ ਨਹੀਂ ਗੱਲ ਚੱਲ ਰਹੀ।
ਮੈਂ ਸਾਰੇ ਗੁਰਬਾਣੀ ਦੇ ਲੌਜਿਕਸ ਤੁਹਾਡੇ ਸਾਹਮਣੇ ਰੱਖੇ ਨੇ, ਮੇਰੇ ਅਰਥ ਨਹੀਂ ਨੇ। This is not my interpretation, this is not my translation, this is written in Guru Granth Sahib. ਲੜਕਾ ਲੜਕੀ ਮਾਤਾ ਪਿਤਾ ਸਾਰੇ ਮੈਂ ਤੁਹਾਡੇ ਨਾਲ ਡਿਸਕਸ ਕਰ ਲੈਣੇ। ਮਾਤਾ ਮਾਤ ਪਿਤਾ ਸੰਤੋਖ ਮੇਰੇ ਅਰਥ ਨਹੀਂ ਨੇ, ਪਿਛਲੇ ਜਨਮ ਦੇ ਕਰਕੇ ਮਿਲੇ ਨੇ। ਤਾਂ ਇਹਨਾਂ ਚੋਂ ਕੋਈ ਸਹਾਈ ਨਹੀਂ ਹੋਏਗਾ। ਫਿਰ ਸਾਨੂੰ ਗ੍ਰਸਤੀ ਕਿਉਂ ਸਿਖਾਈ ਹੈ, ਸਾਨੂੰ ਆਨੰਦ ਕਾਰਜ ਕਿਉਂ ਕਰਾਇਆ ਜਾਂਦਾ ਹੈ, ਸਾਨੂੰ ਕਿਉਂ ਇਹ ਸਾਰਿਆਂ ਦੇ ਨਾਲ ਪ੍ਰੇਮ ਪਿਆਰ ਸਿਖਾਇਆ ਗਿਆ ਕਿ ਤੂੰ ਆਪਣੇ ਟੱਬਰ ਨਾਲ ਵੀ ਪਿਆਰ ਕਰ, ਬਾਕੀ ਸਾਰਿਆਂ ਨਾਲ ਵੀ ਪਿਆਰ ਕਰ। ਸੋਚਣਾ ਪਏਗਾ। ਇਹ ਝੂਠੇ ਨਹੀਂ ਨੇ, ਝੂਠਾ ਮੇਰੇ ਮਨ ਦਾ ਥਾਟ ਪ੍ਰੋਸੈਸ ਹੈ। ਇਹ ਦੁਨੀਆ ਨੂੰ ਝੂਠ ਨਹੀਂ ਕਹਿੰਦੇ ਨੇ। ਇਹ ਜਗ ਰਚਨਾ ਦੁਨੀਆ ਸਾਰੀ ਕੁਦਰਤ ਦੇ ਨਿਯਮਾਂ 'ਚ ਬਣੀ ਹੋਈ ਹੈ। ਇਹਦੇ ਵਿੱਚ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਾਰਾ ਕੁਝ, ਧਰਤੀ ਅਸਮਾਨ ਸਭ ਕੁਝ ਕੁਦਰਤ ਦੇ ਨਿਯਮ ਅਨੁਸਾਰ ਹੈ। ਪਰ ਇਹਦੇ ਵਿੱਚ ਝੂਠ ਕੀ ਹੈ? ਮੇਰੇ ਮਨ ਦੀ ਰਚਾਈ ਹੋਈ ਝੂਠੀ ਰਚਨਾ। ਉਹਨੂੰ ਕਹਿੰਦੇ ਜਗ ਰਚਨਾ ਸਭ ਝੂਠ ਹੈ। ਓਏ ਮਨ ਤੂੰ ਸੁਣ। ਹੁਣ ਅੱਗੇ ਕਹਿੰਦੇ ਨੇ ਪਦੇ ਦੂਜੇ 'ਚ, ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਮੋਤੀਆਂ ਦੀ ਮਾਲਾ, ਸੋਨੇ ਦੀ ਮਾਲਾ ਅਤੇ ਲਾਲ ਹੀਰਾ, ਸਟੋਨਸ ਔਰ ਜੈਮਸ, ਇਹ ਮਨ ਨੂੰ ਆਪਣੇ ਆਪ ਨੂੰ ਖੁਸ਼ ਕਰਨ ਦੀ ਇੱਕ ਮਾਇਆ ਕ੍ਰੀਏਟ ਕੀਤੀ ਗਈ ਹੈ। ਬਾਹਰਲੀ ਕੋਈ ਚੀਜ਼ ਨਹੀਂ ਹੈ। ਇੱਥੇ ਸੋਨਾ ਪਿਆ ਹੋਵੇ, ਜੇ ਉਹਨੂੰ ਮੈਂ ਦੇਖਾਂ, ਇੱਥੇ ਕਿਸੇ ਦਾ ਪੁੱਤਰ ਹੈ ਉਹਨੂੰ ਮੈਂ ਦੇਖਾਂ, ਇੱਥੇ ਕਿਸੇ ਦਾ ਕੁਝ ਪਿਆ ਹੋਇਆ ਉਹਨੂੰ ਮੈਂ ਦੇਖਾਂ ਔਰ ਦੇਖ ਮਨ ਧਿਆਨ ਹੈ ਇਹ ਮੇਰਾ ਹੋਣਾ ਚਾਹੀਏ, ਇਹ ਮੇਰਾ ਹੋਣਾ ਚਾਹੀਏ। ਮੇਰੇ ਮਨ ਦੇ ਖਿਆਲ ਨੂੰ ਮਾਇਆ ਕਹਿੰਦੇ ਨੇ। ਉਹ ਚੀਜ਼ ਆਪਣੇ ਆਪ ਟਰਮ ਵਿੱਚ ਨਾ, ਉਹ ਸਟੋਨ ਇੱਕ ਚੀਜ਼ ਹੈ, ਉਹ ਸੋਨਾ ਇੱਕ ਮੈਟਲ ਹੈ, ਉਹ ਉੱਥੇ ਜਿਹੜੀ ਉਹਦੀ ਚੀਜ਼ ਪਈ ਹੈ, ਪਰਸ ਪਿਆ, ਉਹ ਇੱਕ ਕਿਸੇ ਇਨਸਾਨ ਦਾ ਹੈ, ਇੱਕ ਲੈਦਰ ਦਾ ਪਰਸ ਹੈ, ਉਹਦੇ ਵਿੱਚ ਨੋਟ ਪਏ ਨੇ, ਕਾਗਜ਼ ਦੇ ਨੇ। ਇਹ ਸਾਰੇ ਮਾਇਆ ਨਹੀਂ ਨੇ। ਮਾਇਆ ਹੈ ਮੇਰੇ ਮਨ ਦਾ ਥਾਟ ਪ੍ਰੋਸੈਸ ਕਿ ਇਹ ਮੇਰੀ ਹੋ ਜਾਏ, ਇਹਨੂੰ ਮਾਇਆ ਕਹਿੰਦੇ ਨੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਇਹ ਮੇਰੀ ਹੋ ਜਾਏ। ਅਸੀਂ ਵੀ ਭਾਉ ਦੂਜਾ ਨਾਲ ਆਉਂਦੇ ਹਾਂ ਨਾ, ਗੁਰੂ ਸਾਹਿਬ ਤੁਹਾਡੇ ਕੋਲ ਆਇਆ, ਇਤਨੀ ਵਾਰੀ 108 ਵਾਰੀ ਇਹ ਪੜਾਂਗਾ, ਉਹ ਪੜਾਂਗਾ, ਉਹ ਪੜਾਂਗਾ। ਭਾਉ ਦੂਜਾ ਕੀ ਹੈ? ਪੁੱਤਰ ਦੇ ਦੇਣਾ, ਨੌਕਰੀ ਲਵਾ ਦੇਣਾ, ਧੀਆਂ ਪੁੱਤਰ ਦਾ ਰਿਸ਼ਤਾ ਕਰਾ ਦੇਣਾ, ਮਕਾਨ ਲੈ ਦੇਣਾ। ਭਾਉ ਦੂਜਾ। ਮਨ ਬੇਈਮਾਨ ਹੈ। ਤੁਹਾਡੀ ਮੱਤ ਨਹੀਂ ਲੈਣ ਆਇਆ ਮੈਂ, ਭਾਵ ਦੂਜਾ। ਖੈਰ, ਇਹਨਾਂ ਮਨ ਨੇ ਆਪਣੀ ਇੱਕ ਮਾਇਆ ਕ੍ਰੀਏਟ ਕੀਤੀ ਹੋਈ ਹੈ। ਇਸ ਆਪਣੇ ਮਨ ਦੀ ਇਹ ਵੀ ਮੇਰਾ ਹੋ ਜਾਏ, ਇਹ ਵੀ ਮੇਰਾ ਹੋ ਜਾਏ, ਇਹ ਵੀ ਮੇਰਾ ਹੋ ਜਾਏ। ਇੱਕ ਤਾਂ ਹੁੰਦਾ ਨਾ, मेरे को ये ਲੋੜਵੰਦ चीजें चाहिए, इनके बिना मैं रह नहीं सकता, पर जो दूसरों की है वो भी मेरी हो जाए। ਜਦੋਂ ਇਹ ਖਿਆਲ ਆ ਜਾਂਦਾ ਨਾ, ਫਿਰ ਉਸ ਦਿਨ ਅਸੀਂ ਕਹਿੰਦੇ ਹਾਂ ਲੋਕੀ ਬੜੇ ਸੁਖੀ ਨੇ, ਹਾਏ ਅਸੀਂ ਪਤਾ ਨਹੀਂ ਰੱਬ ਦੇ ਕਿਹੜੇ ਮਾਂਹ ਪੁੱਟੇ ਨੇ, ਸਾਡੀ ਕਿਹੜੀ ਮੱਝ ਮਾਰੀ ਹੈ, ਰੱਬ ਪਤਾ ਨਹੀਂ ਕਦੋਂ ਥੱਲੇ ਆਏਗਾ। ਲੋਕੀ ਬੜੇ ਸੁਖੀ ਨੇ, ਲੋਕੀ ਹੇਰਾ ਫੇਰੀ ਕਰਕੇ ਵੀ ਸੁਖੀ ਨੇ, ਲੋਕੀ ਹੇਰਾ ਫੇਰੀ ਕਰਕੇ ਏਅਰ ਕੰਡੀਸ਼ਨ ਕਾਰ ਵਿੱਚ ਬੈਠੇ ਨੇ, ਲੋਕੀ ਏਸੀ ਘਰਾਂ ਵਿੱਚ ਬੈਠੇ ਨੇ, ਲੋਕੀ ਇੰਨੇ ਝੂਠ ਬੋਲਦੇ ਨੇ, ਮੈਂ ਤੇ ਬਹੁਤ ਸ਼ਰੀਫ, ਮੈਂ ਤੇ ਬਹੁਤ ਇਮਾਨਦਾਰ।
ਇਹ ਨਿਸ਼ਾਨੀ ਹੈ ਕਿ ਲਬ ਤੇ ਲੋਭੀ ਮੈਂ ਹਾਂ, ਮੈਂ ਗਰੀਡੀ ਹਾਂ, ਕਿਉਂਕਿ ਮੈਨੂੰ ਲੋਕਾਂ ਦਾ ਸੁੱਖ ਜ਼ਿਆਦਾ ਦੁਖੀ ਕਰ ਰਿਹਾ, ਮੇਰਾ ਦੁੱਖ ਨਹੀਂ ਦੁਖੀ ਕਰ ਰਿਹਾ। ਮੈਂ ਆਪਣੇ ਦੁੱਖ ਤੋਂ ਇਤਨਾ ਦੁਖੀ ਨਹੀਂ ਜਿਤਨਾ ਲੋਕਾਂ ਦੇ ਸੁੱਖ ਤੋਂ ਦੁਖੀ ਹਾਂ। ਲਬ ਤੇ ਲੋਭ ਦੋਨੋਂ ਆ ਗਏ। ਹੁਣ ਲੋਕਾਂ ਦਾ ਜੋ ਕੁਛ ਹੈ ਉਹ ਵੀ ਮੈਨੂੰ ਮਿਲੇ। ਇਹ ਇਸ ਜੀਵਨੀ ਨੂੰ ਕਹਿੰਦੇ ਨੇ ਹਾ ਹਾ ਕਰਮ ਬਿਹਾਨੀ ਅਵਧੈ। ਸਾਰੀ ਉਮਰ ਇੰਜ ਬੀਤ ਰਹੀ ਹੈ ਤਾਂ ਮੈਂ ਸੰਤੋਖ ਨਾ ਪਾਇਆ, ਮੈਨੂੰ ਸੰਤੋਖ ਨਹੀਂ ਆ ਰਿਹਾ। ਹੁਣ ਇੱਥੇ ਅਰਦਾਸ ਕਰਨ ਵਾਲੇ ਸੋਚਣਾ, ਜਦੋਂ ਮੈਂ ਪੁੱਤਰ ਮੰਗਣ ਆਈ ਹਾਂ, ਜਦੋਂ ਮੈਂ ਪੋਤਰਾ ਮੰਗਣ ਆਈ ਹਾਂ, ਜਦੋਂ ਮਨ ਕੀ ਮੁਰਾਦ ਕੋਈ ਪੂਰੀ ਕਰਾਉਣ ਆਈ ਹਾਂ ਨਾ, ਇਹਦਾ ਮਤਲਬ ਮੇਰਾ ਸੰਤੋਖ ਨਹੀਂ ਹੈ, ਮੈਂ ਆਪਾ ਸਰੈਂਡਰ ਕਰਨ ਆਇਆ ਹੀ ਨਹੀਂ ਹਾਂ। ਮੈਨੂੰ ਕੋਈ ਐਸੇ ਬਾਬਾ ਜੀ, ਸੰਤ ਜੀ, ਬ੍ਰਹਮ ਗਿਆਨੀ ਜੀ ਮਿਲ ਜਾਣ ਜਿਹੜੇ ਕੋਈ ਖਾਸ ਇੱਕ ਸ਼ਬਦ ਦੱਸ ਦੇਣ, ਉਸ ਸ਼ਬਦ ਦਾ ਰਟਨ ਕਰ ਲਵਾਂ ਤਾਂ ਮੇਰੇ ਕੋਲ ਵੱਧ ਤੋਂ ਵੱਧ ਆਏ। ਤਾਂ ਮੈਂ ਇੱਕ ਫੈਕਟਰੀ ਵਾਲਿਆਂ ਨੂੰ ਪੁੱਛਿਆ, ਤੁਹਾਡੀ ਫੈਕਟਰੀ ਕਿਸ ਤਰ੍ਹਾਂ ਚੱਲ ਰਹੀ ਹੈ, ਤੁਸੀਂ ਸੇਲਸ ਕਿਸ ਤਰ੍ਹਾਂ ਕਰਦੇ ਹੋ, ਡੇ ਬਾਈ ਡੇ ਬੈਟਰ ਹੋ ਰਹੀ ਹੈ? ਕਹਿੰਦੇ ਇੱਕ ਸੰਤ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਤੁਹਾਡੀ ਫੈਕਟਰੀ ਦੀਆਂ 6 ਮੰਜ਼ਲਾਂ ਨੇ, ਹਰ ਮੰਜ਼ਿਲ ਤੇ ਨਾ ਜਿੱਥੇ ਲੇਬਰ ਚੜ੍ਹ ਕੇ ਜਾਂਦੀ ਹੈ ਔਰ ਸਾਰੇ ਜਿੱਥੇ ਐਡਮਿਨਿਸਟ੍ਰੇਸ਼ਨ ਆਫਿਸ ਹੈ ਔਰ ਜਿੱਥੇ ਤੁਸੀਂ ਸਾਰੇ ਪੈਸੇ ਸੇਲਸ ਤੇ ਇਕੱਠੇ ਕਰਦੇ ਹੋ, ਹਰ ਪੌੜੀਆਂ ਤੇ ਲਿਖ ਦਿਓ ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ। ਤਾਂ ਮੈਂ ਕਿਹਾ ਉੱਥੇ ਤਾਂ ਲਿਖਿਆ ਸ਼ਬਦ ਖੁੱਟ ਬਾਬਾ, ਉਹਦੇ ਲਿਖਿਆ ਕਿ ਤੁਹਾਡੀ ਮਨੀ ਡੇ ਬਾਈ ਡੇ ਅਖੁੱਟ ਹੁੰਦੀ ਜਾਏਗੀ। ਕਹਿੰਦੇ ਨਹੀਂ, ਬਾਬਾ ਜੀ ਕਹਿ ਗਏ ਸੀ, ਬਾਬਾ ਜੀ ਕਹਿ ਗਏ ਸੀ, ਗੁਰੂ ਸਾਹਿਬ ਨਹੀਂ ਕਹਿ ਰਹੇ। ਗੁਰੂ ਸਾਹਿਬ ਤੈਨੂੰ ਕਹਿੰਦੇ ਨੇ ਇਹ ਤੂੰ ਕਿਹੜੀਆਂ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਮੰਗਦਾ, ਤੇ ਐ ਸਮਝ ਮੇਰੇ ਮਨ ਏਕਸ ਸਿਓ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਇਹ ਤਾਂ ਬਿਜ਼ਨਸ ਹੈ, सब मिथ्या मोह है, ये तो सब झूठ है कि तू कहता है ऐसे करने से ऐसे हो जाता है, ऐसे करने से ऐसे हो जाता है। ਤੂੰ ਸੱਚ ਨਾਲ ਜੁੜ ਮੇਰੇ ਮਨ, ਗੁਰੂ ਸਾਹਿਬ ਕਹਿੰਦੇ ਨੇ। ਪਰ ਉਹਨਾਂ ਨੂੰ ਬਾਬਾ ਜੀ ਕਹਿ ਗਏ, ਉਹਨਾਂ ਨੇ ਉਹ ਪੰਕਤੀ ਲਗਾਈ ਹੋਈ ਹੈ, ਉਹ ਸੋਚੇ ਸਾਡਾ ਬਿਜ਼ਨਸ ਐਂ ਚੱਲ ਰਿਹਾ। ਫਿਰ ਉਹਨਾਂ ਦਾ ਬਿਜ਼ਨਸ ਵੱਧ ਗਿਆ, ਫਿਰ ਉਹਨਾਂ ਦਾ ਸਟਾਕ ਮਾਰਕੀਟ ਵਿੱਚ ਆ ਗਿਆ, ਫਿਰ ਉਹਨਾਂ ਦੀ ਸਾਰੀ ਦੁਨੀਆ ਭਰ ਦਾ ਸਟਾਕ 10 ਰੁਪਏ ਤੋਂ 200 ਰੁਪਏ ਤੱਕ ਪਹੁੰਚ ਗਿਆ। ਫਿਰ ਉਹਨਾਂ ਨੇ ਸਾਰਾ ਸਟਾਕ ਮਾਰਕੀਟ 'ਚੋਂ ਖਰੀਦਣ ਦੇ ਵਕਤ ਲੋਕਾਂ ਨੂੰ ਖੁੱਡੇ ਲਾ ਦਿੱਤਾ, ਕੰਪਨੀ ਬੈਂਕਰਪਟ ਕਰ ਦਿੱਤੀ। ਮੈਂ ਕਿਹਾ ਹੁਣ ਉਹ ਪੰਕਤੀ ਕਿੱਥੇ ਗਈ ਤੇ ਉਹ ਬਾਬਾ ਜੀ ਕਹਿਣ ਵਾਲੇ ਕਿੱਥੇ ਗਏ? ਕਹਿੰਦੇ ਮਰ ਗਏ।